ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਿਸ- ਇਹਦਾ ਕੀ ਨਾਂ ਭੈਣ ਦਾ?
ਮਨਪ੍ਰੀਤ ਕੌਰ।
ਮਨਪ੍ਰੀਤ। ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਮ੍ਰਿਤਸਰ ਦੇ ਅਹ, ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਖੇਲਾ ਵਾ ਜੀ।
ਪਿੰਡ ਖੇਲਾ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਇਲੈਕਟ੍ਰੋਨਿਕਸ ਦਾ ਕੰਮ ਕਰਦਾ ਜੀ।
ਕੀ ਮਤਲਬ ਇਲੈਕਟ੍ਰੋਨਿਕਸ ਦਾ?
ਟੀਵੀ, ਐਲਈਡੀ ਵਗੈਰਾ ਰਿਪੇਅਰ ਦਾ।
ਠੀਕ ਕਰਦੇ ਹੋ?
ਹਾਂਜੀ।
ਠੀਕ ਹੈ, ਠੀਕ ਹੈ। ਕਿੰਨੇ ਬੱਚੇ?
ਮੇਰਾ ਬੇ ਮੇਰਾ ਬੇਟਾ ਸੀ ਇੱਕ ਜੀ, ਵੀਹ ਸਾਲ ਤੇ ਤਿੰਨ ਮਹੀਨੇ ਦਾ, ਪਿਛਲੀ ਚਾਰ ਤਰੀਕ ਨੂੰ ਡੈਥ ਹੋ ਗਈ, ਐਕਸੀਡੈਂਟ ਹੋ ਗਿਆ।
ਓਹੋ ਓਹੋ, ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ।
ਕੀ ਕਰਦਾ ਸੀ ਉਹ?
ਬੇਟਾ ਜਵਾਨ ਸੀ ਜੀ, ਬਾਹਰ ਦੀ ਤਿਆਰੀ।
ਬਾਹਰ ਜਾਣਾ ਸੀ ਉਹਨੇ। ਕਿੰਨਾ ਪੜਿਆ ਸੀ?
ਪਲੱਸ ਟੂ ਕੀਤੀ ਸੀ, ਬੀਏ ਦੇ ਵੀ ਭਰੇ ਸੀ ਭਾਈ।
ਇੱਕੋ ਹੀ ਬੱਚਾ ਤੁਹਾਡੇ? ਬੇਟੀ?
ਬੇਟੀ, ਕੋਈ ਬੱਚਾ ਸੀ।
ਵਾਹਿਗੁਰੂ। ਕੀ ਨਾਂ ਸੀ ਉਹਦਾ?
ਹਰਵੀਰਪਾਲ ਸਿੰਘ।
ਹਰਵੀਰ। ਉਹਦੀ ਟੈਨਸ਼ਨ ਫਿਰ ਜ਼ਿਆਦਾ ਲੈ ਗਈ।
ਹਾਂਜੀ, ਤਾਂ ਦਿੱਕਤ ਜ਼ਿਆਦਾ ਹੈ।
ਪਰ ਜਦੋਂ ਇਸ ਤਰ੍ਹਾਂ ਦੇ ਜੋੜੇ ਨੂੰ ਦੇਖਦੇ ਆ, ਕਿਵੇਂ ਬਾਈ ਪੈਰਾਂ ਤੇ ਪੈਰਾਂ ਭਾਰ ਰੁੜ ਕੇ ਆ ਰਿਹਾ ਔਰ ਆਪਣੀ ਵਾਈਫ ਨੂੰ ਡਿਪਰੈਸ਼ਨ ਜਾ ਚੁੱਕੀ ਨੂੰ ਦਵਾਈ ਦਿਵਾਉਣ ਵਾਸਤੇ, ਔਰ ਡਿਪਰੈਸ਼ਨ ਦਾ ਕਾਰਨ ਆਹ ਦੇਖੋ, ਆ ਪੁੱਤ ਐਡਾ ਸੋਹਣਾ ਗੱਭਰੂ ਜਵਾਨ, ਬੜੇ ਚਾਵਾਂ ਲਾਡਾਂ ਨੇ, ਆਸਾਂ ਉਮੀਦਾਂ ਨਾਲ ਪਾਲਿਆ ਸੀ ਬਾਈ ਨੇ, ਕਿਉਂਕਿ ਬਾਈ ਦੀਆਂ ਤਾਂ ਲੱਤਾਂ ਹੈ ਨਹੀਂ ਸੀ। ਤੇ ਜਦੋਂ ਪੁੱਤ ਨੂੰ ਐ ਵਾਧੇ ਨੂੰ, ਐ ਭੱਜਦੇ ਨੂੰ, ਐ ਟੱਪਦੇ ਨੱਚਦੇ ਨੂੰ ਦੇਖਦਾ ਸੀ ਤਾਂ ਆਪਦੇ ਸ਼ੌਕ ਤੇ ਆਪਣੇ ਸੁਪਨੇ ਪੂਰੇ ਕਰ ਲੈਂਦਾ ਸੀ। ਪਰ ਅੱਜ ਵੀਹ ਸਾਲ ਦਾ ਹੋ ਗਿਆ ਜਦੋਂ, ਉਦੋਂ ਰੱਬ ਨੇ ਝਪੱਟਾ ਮਾਰ ਕੇ ਖੋਹ ਲਿਆ, ਐਕਸੀਡੈਂਟ ਚਲਿਆ ਗਿਆ ਵੀਰਾ। ਬਸ ਅਰਦਾਸ ਕਰਿਓ ਇਸ ਜੋੜੇ ਵਾਸਤੇ, ਸੱਚੇ ਪਾਤਸ਼ਾਹ ਇਹਨਾਂ ਨੂੰ ਇੰਨੀ ਕੁ ਹਿੰਮਤ ਬਖਸ਼ਣ ਵੀ ਇਹ ਭਾਣਾ ਮੰਨ ਸਕਣ। ਇੱਕੋ ਹੀ ਬੱਚਾ ਸੀ, ਨਾ ਕੋਈ ਧੀ ਨਾ ਕੋਈ ਪੁੱਤ ਹੋਰ, ਇੱਕੋ ਹੀ ਸੀ, ਉਹ ਵੀ ਰੱਬ ਨੇ ਖੋਹ ਲਿਆ। ਉਹਦੇ ਮੂਹਰੇ ਕਿਹਦਾ ਜ਼ੋਰ ਆ, ਉਹਦੇ ਨਾਲ ਕੌਣ ਲੜੇ, ਉਹ ਡਾਢੇ ਨੂੰ ਕੌਣ ਕਹੇ ਵੀ ਤੂੰ ਗਲਤ ਕੀਤਾ। ਬਸ ਇੱਕੋ ਹੀ ਕਹਿ ਸਕਦੇ ਆ ਵੀ ਭਾਣਾ ਮੰਨੋ ਭਾਈ। ਕੋਈ ਨਾ ਬਾਈ, ਬਾਬਾ ਮਿਹਰ ਕਰੂਗਾ, ਅਸੀਂ ਤੇਰੇ ਨਾਲ ਆ। ਜਿੱਦਾਂ ਵੀ ਜਿਵੇਂ ਵੀ ਕਦੇ ਤੈਨੂੰ ਲੋੜ ਪਵੇ, ਦਵਾਈ ਨਾ ਇਹਦੀ ਬੰਦ ਕਰੀ ਭੈਣ ਦੀ। ਜੇ ਤੈਨੂੰ ਲੱਗੂ ਦਸਾਂ ਦਿਨਾਂ ਨੂੰ ਵੀ ਦਵਾਈ ਨਾਲ ਫਰਕ ਨਹੀਂ ਪਿਆ, ਜ਼ਰੂਰੀ ਨਹੀਂ ਵੀ ਕੈਂਪ ਤੇ ਹੀ ਆਉਣਾ, ਕੈਂਪ ਤੋਂ ਬਿਨਾਂ ਆ ਜੀ, ਆਪਾਂ ਚੈੱਕਅਪ ਕਰਾ ਦਾਂਗੇ। ਠੀਕ ਆ? ਲੈ ਕੇ ਚਲੋ ਬੇਟਾ, ਕਿਸੇ ਨੂੰ ਕਹਿ ਕੇ ਸਿੱਧਾ ਚੈੱਕਅਪ ਕਰਵਾਓ। ਆ ਕਰਵਾਓ ਬੇਟਾ, ਆ ਵੀਰਾ ਆ ਗਿਆ ਲੈ ਕੇ। ਪਟਿਆਲੇ ਤੋਂ ਆਏ। ਕੀ ਹੋਇਆ ਇਹਨੂੰ ਭੈਣ ਨੂੰ? ਤੁਹਾਡੇ ਕੀ ਲੱਗਦਾ ਬੇਟਾ? ਓਕੇ, ਅੰਦਰ ਹੀ ਬੰਦ ਰਹਿੰਦੇ ਹੋ? ਠੀਕ ਹੈ। ਹੋਰ ਕੌਣ ਆ ਪਰਿਵਾਰ ਚ? ਨਹੀਂ, ਮੰਮੀ ਬੇਟਾ?
ਐਕਸਪਾਇਰ ਹੋ ਗਈ ਮਦਰ ਫਾਦਰ।
ਪਾਪਾ ਵੀ ਕੀ ਨਾਂ ਇਹਦਾ ਪੁੱਤ? ਅਨੀਤਾ। ਇਹਨੂੰ ਬੇਟਾ ਨੂੰ ਐਡਮਿਟ ਕਰਨਾ ਪਊਗਾ ਹੁਣ, ਤੁਹਾਨੂੰ ਨਾਲ ਲੱਗਣਾ ਪਊਗਾ ਥੋੜੇ ਦਿਨ, ਤੇ ਵਾਹਿਗੁਰੂ ਮਿਹਰ ਕਰਨਗੇ। ਦੇਖ, ਤੇਰੀ ਭੈਣ ਆ ਪੁੱਤ, ਇਹ ਠੀਕ ਹੋ ਕੇ ਤੇਰੀ ਜ਼ਿੰਦਗੀ 'ਚ ਤੇਰਾ ਸਾਥ ਦੇਊਗੀ, ਨਾਲ ਆਪਦਾ ਜੋਗੀ ਸਾਂਭਣ ਜੋਗੀ ਹੋ ਜੂ ਆਪਦੇ ਆਪ ਨੂੰ, ਹਨਾ? ਪੜ੍ਹੀ ਕਿੰਨਾ ਹੈ ਨਹੀਂ ਤਾਂ? ਔਰ ਤੁਹਾਡੇ ਪਰਿਵਾਰ 'ਚ ਕਿਹਨੂੰ ਪ੍ਰੋਬਲਮ ਸੀ ਪਹਿਲਾਂ, ਨਾਨਕਿਆਂ 'ਚ ਜਾਂ ਦਾਦਕਿਆਂ 'ਚ ਸੀ ਕਿਸੇ ਨੂੰ ਦਿਮਾਗੀ? ਨਹੀਂ, ਮਾਮੇ ਨੂੰ, ਮਾਮੀ, ਸੌਰੀ, ਮਾਸੀ ਨੂੰ, ਨਾਨੇ ਨਾਨੀ ਨੂੰ,
ਥੋੜਾ ਵੀਰੇ ਪਿੱਛੇ ਨੂੰ ਹੋਇਓ।
ਸਰਨਵੀਰ ਤੇ ਰਜਨੀ, ਜਿੱਥੇ ਕਿਤੇ ਵੀ ਸਾਡੀ ਆਵਾਜ਼ ਸੁਣਦੇ ਹੋ, ਕਿਰਪਾ ਕਰਕੇ ਤੇਰਾਂ
ਦਾਦਾ ਦਾਦੀ, ਚਾਚਾ ਤਾਇਆ, ਇਹ ਆਣਾ ਜਾਣਾ
ਜ਼ੂਮ ਘਟਾਈ
ਨੰਬਰ ਕਾਊਂਟਰ
ਕੋਈ ਸੀ ਜਾਂ
ਥੋੜਾ ਜਿਹਾ।
ਤੇ ਪਹੁੰਚਣ ਜੀ।
ਕਿਸੇ ਨੂੰ ਦਿਮਾਗੀ ਬਿਮਾਰੀ ਸੀ?
ਪਰਮਵੀਰ ਤੇ ਰਜਨੀ।
ਬਸ ਬਸ ਬਸ।
ਇਹ ਜਿਵੇਂ ਗਲ ਤੇ ਨਿਸ਼ਾਨ ਨਿਸ਼ੂਨ ਪਏ ਆ, ਮਾਰਦੀ ਹੈ ਤੇਰੇ ਵੀ ਉਹ ਨੀਲ ਪਏ ਪਏ ਗਲ?
ਪਹਿਲਾਂ ਇਹ ਠੀਕ ਪਹਿਲਾਂ ਇਹ ਠੀਕ ਸੀਗੀ ਜੀ। ਇਹ ਨਾ ਜੀ ਪਹਿਲਾਂ ਤਾਂ ਮੈਂਟਲੀ ਥੋੜਾ ਸੀਗਾ, ਫਿਰ ਇਹ ਪੰਜ ਸੱਤ ਸਾਲਾਂ ਤੋਂ ਫਿਰ ਇਹ ਹੋਰ ਹੋ ਗਈ, ਫਿਰ ਬੈਠ ਗਈ ਜੀ, ਫਿਰ ਇਹ ਪੈਰ ਤੇ ਬਹਿ ਗਏ ਵਿਚਾਰੀ ਦੇ
ਹੂੰ ਹੁਣ ਚੱਲਦੀ ਫਿਰਦੀ ਨਹੀਂ
ਨਾ, ਪੈਰਾਂ ਦੇ ਉੱਦਾਂ ਚੱਲਦੀ ਬਸ।
ਮੁੜ ਕੇ ਤੇ ਲੈਟਰਿਨ ਬਾਥਰੂਮ ਦਾ ਪਤਾ ਲੱਗਦਾ?
ਹਾਂ, ਪਹਿਲਾਂ ਤੁਰਦੀ ਫਿਰਦੀ ਸੀਗੀ ਜੀ।
ਥੋੜਾ ਪਿੱਛੇ ਨੂੰ ਹੋਏ ਵੀਰੇ, ਪਿੱਛੇ ਨੂੰ ਹੋਏ ਵੀਰ ਜੀ ਥੋੜਾ ਜਿਹਾ।
ਲੈਟਰਿਨ ਬਾਥਰੂਮ ਆਪ ਚਲੇ ਜਾਂਦੀ। ਨਵਦੀਪ, ਫੜੀ ਪੁੱਤ। ਨਵਾਉਣਾ ਧਵਾਉਣਾ ਕੌਣ? ਤੇਰਾ ਕੀ ਨਾਂ ਪੁੱਤ? ਚਲੋ, ਕੀ ਕਰਦਾ ਤੈਨੂੰ? ਕਿੰਨਾ ਪੜਿਆ? ਜੌਬ ਕੀ ਕਰਦਾ? ਕਾਹਦੇ ਕਾਲਜ? ਠੀਕ ਆ। ਇਹ ਗੱਲ ਇਹ ਐ ਸਨੀ, ਤੈਨੂੰ ਇਹਦਾ ਭਰਾ ਬਣਾਇਆ ਬਾਬਾ ਜੀ ਨੇ, ਤੂੰ ਘਰ ਜੰਮੇ, ਤੂੰ ਮਾਂ ਬਾਪ ਦੇ ਪੇਟੋਂ ਜੰਮੇ, ਹਨਾ? ਤੇਰਾ ਫਰਜ਼ ਬਣਦਾ ਨਾ ਤੂੰ ਆਪਣੀ ਭੈਣ, ਅਸੀਂ ਤੇਰੇ ਨਾਲ ਆ, ਸਾਡੀ ਵੀ ਭੈਣ ਆ, ਤੂੰ ਸਾਡਾ ਭਰਾ ਵਾ।
ਪਿੱਛੇ ਨੂੰ ਹੋਏ, ਪਿੱਛੇ ਨੂੰ।
ਆਪਾਂ ਨੂੰ ਇਹਨੂੰ ਚਾਹੇ ਮਹੀਨਾ ਰੱਖਣਾ ਪਵੇ, ਚਾਹੇ ਡੇਢ ਮਹੀਨੇ ਰੱਖਣਾ ਪਵੇ, ਆਪਾਂ ਇਹਨੂੰ ਰੱਖਾਂਗੇ, ਇਲਾਜ ਕੋਈ ਖਰਚਾ ਨਹੀਂ ਹੋਣਾ, ਪਰ ਤੈਨੂੰ ਨਾਲ ਰੱਖਣਾ। ਨਹੀਂ ਨਹੀਂ, ਤੇਰੇ ਕਾਲਜ ਨਾਲ ਵੀ ਗੱਲ ਕਰਦਾ ਕਿ ਉਹਨਾਂ ਨੂੰ ਕਿੱਥੇ ਵੀ ਆਪਾਂ ਮੈਂ ਕਹਿੰਦਾ ਵੀ ਡੀਐਮ ਸਾਹਿਬ ਨਾਲ ਗੱਲ ਕਰ ਰਿਹਾ ਵੀ ਚੰਗਾ ਉਹਨਾਂ ਤੋਂ ਕਰ ਰਿਹਾ ਕਰਵਾ ਦਾਂਗੇ। ਜੇ ਤੂੰ ਚਾਹੁੰਦਾ ਵੀ ਇਹ ਠੀਕ ਹੋ ਜਾਵੇ ਤਾਂ ਤੇਰਾ ਸਾਥ ਦੇਣਾ। ਜ਼ਿਆਦਾਤਰ ਲੋਕ ਇੱਥੇ ਇਸ ਉਮੀਦ ਨਾਲ ਆਉਂਦੇ ਵੀ ਆਪਾਂ ਛੱਡ ਹੀ ਆਉਣਾ, ਹਨਾ, ਵੀ ਰੱਖ ਹੀ ਲੈਣਗੇ ਉਹ।
ਬਹੁਤ ਔਖਾ ਜੀ ਕੁੜੀਆਂ ਨੂੰ ਜੀ।
ਤੁਹਾਡੇ ਮਨ 'ਚ ਵੀ ਇਹ ਸੀ ਵੀ ਚੱਲ ਆਪਾਂ ਉੱਥੇ ਰੱਖਿਆ ਵਾ। ਪਰ ਮੇਰੀ ਰਿਕੁਐਸਟ ਹੈ ਛੋਟੇ ਭਾਈ, ਜੇ ਤੂੰ ਠੀਕ ਕਰਨਾ ਫਿਰ ਤਾਂ ਇਹ ਹੱਲ ਹੈ, ਜੇ ਨਹੀਂ ਠੀਕ ਕਰਨਾ ਚਾਹੁੰਦਾ ਫਿਰ ਤਾਂ ਕਿਤੇ ਵੀ ਛੱਡ ਦੇ, ਇਹ ਫਿਰ ਤੇ ਕੋਈ ਗੱਲ ਆ, ਪਰ ਇਹ ਠੀਕ ਹੋ ਸਕਦਾ, ਬਸ ਤੇਰਾ ਸਾਥ ਦੇ, ਕਿਉਂਕਿ ਇਹਦੇ ਨਾਲ ਪੁਰਾਣੀਆਂ ਯਾਦਾਂ ਤੇਰੀਆਂ ਜੁੜੀਆਂ ਸਾਡੀਆਂ ਨੇ।
ਫਾਦਰ ਤੇ ਮਦਰ ਐਕਸਪਾਇਰ ਹੋ ਗਏ ਜੀ। ਹਾਂ, ਇਹ ਭਰਾ ਜੀ ਉਹਦਾ। ਤੁਰਦੀ ਫਿਰਦੀ ਸੀਗੀ, ਪੜ੍ਹੀ ਲਿਖੀ ਵੀ ਹੈ, ਇੱਕਦਮ ਬਹਿ ਗਈ ਜੀ ਬਸ।
ਉਹ ਪੁਰਾਣੀਆਂ ਯਾਦਾਂ ਨੇ ਇਹਨੂੰ ਠੀਕ ਕਰ। ਜਦੋਂ ਤੂੰ ਕੋਲੇ ਰਹੇਂਗਾ, ਗੱਲਾਂ ਕਰੇਂਗਾ, ਆਪਾਂ ਮੰਮੀ ਹੁੰਦੇ ਸੀ, ਪਾਪਾ ਹੁੰਦੇ ਸੀ, ਆਪਾਂ ਉੱਥੇ ਉਹ ਚੀਜ਼ਾਂ ਨੇ ਦਵਾਈ ਨਾਲੋਂ ਜ਼ਿਆਦਾ ਕੰਮ ਕਰਦਾ। ਪਿੱਛੇ ਪਿੱਛੇ ਹੋ ਜਾਓ, ਠੀਕ ਆ? ਤੈਨੂੰ ਲੈ ਕੇ ਜਾਓ ਪਰ ਤੈਨੂੰ ਦੇ ਕੇ ਤੂੰ ਚੈੱਕਅਪ ਕਰਵਾ ਔਰ ਟੈਂਪਰੇਰੀ ਭੇਜ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਹੋ?
ਵੀਰੇ, ਇਹਨੂੰ ਲੈ ਹਾਂਜੀ, ਅਸੀਂ ਹੁਸ਼ਿਆਰਪੁਰ ਲੱਗੇ, ਹਰਿਆਣੇ ਆਏ।
ਅੱਛਾ ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ ਵੀਰੇ, ਅਸੀਂ ਜੂਨ ਮਹੀਨੇ ਦੀ ਦਵਾਈ ਖਾਂਦੇ ਆ ਇਹਨੂੰ।
ਠੀਕ ਹੈ ਜੀ, ਕੁਝ ਫਰਕ ਪਿਆ ਕਿ ਨਹੀਂ?
ਹਾਂਜੀ, ਕਾਫੀ ਫਰਕ ਹੈਗਾ, ਪਰ ਇਹ ਨਾ ਏਦਾਂ ਮਾਰ ਕੁੱਟ ਵੀ ਬਹੁਤ ਜ਼ਿਆਦਾ ਕਰਦਾ ਹੈ, ਗੁੱਸਾ ਬੜਾ।
ਠੀਕ ਹੈ। ਅੱਜ ਡਾਕਟਰ ਨੂੰ ਮਿਲ ਲਏ?
ਨਹੀਂ, ਹਾਲੇ ਮਿਲਣਾ।
ਮਿਲਣਾ ਹਜੇ ਡਾਕਟਰ ਨੂੰ, ਹਨਾ? ਨਵਦੀਪ, ਗੁਰਧਿਆਨ ਵਾਲੀ ਪਰਚੀ ਦਿਓ ਪੁੱਤ। ਹਾਂਜੀ, ਫੋਨ ਗੁੰਮ ਗਿਆ? ਕੋਲੇ ਰੱਖਿਆ ਕਰੋ ਯਾਰ, ਚਾਰਜ ਲਾ ਕੇ ਨਾ ਛੱਡਿਆ ਕਰੋ ਏਦਾਂ। ਹੁਣ ਆਪਾਂ ਕਿਹਨੂੰ ਕਹਾਂਗੇ ਪੁੱਤ? ਬੋਲ ਦਿੰਨੇ ਆਪਾਂ। ਕਿਹੜਾ ਫੋਨ ਆ?
ਛੋਟਾ ਫੋਨ ਆ।
ਆ ਲੈ ਭੈਣੇ, ਉੱਥੇ ਜਦੋਂ ਡਾਕਟਰ ਕੋਲੇ ਜਾਓਗੇ ਨਾ, ਉੱਥੇ ਮੁੰਡਾ ਮਿਲੂਗਾ ਤੁਹਾਨੂੰ, ਗੁਰਧਿਆਨ ਉਹਦਾ ਨਾਂ, ਸਰਦਾਰ ਜੀ ਨੇ।
ਹਾਂਜੀ। ਹਾਂਜੀ। ਅੱਛਾ।
ਉੱਥੇ ਆਵਾਜ਼ ਮਾਰ ਕੇ ਪੁੱਛ ਲਿਓ, ਉਹਦੇ ਕੋਲ ਚਲੇ ਜਾਇਓ, ਉਹ ਆਪੇ ਡਾਕਟਰ ਦੇ ਕੋਲੇ ਲੈ ਕੇ ਜਾਊ ਤੁਹਾਨੂੰ, ਚੈੱਕਅਪ ਕਰਾਊ। ਠੀਕ ਹੈ, ਜਾਓ। ਅੱਛਾ, ਕਿਹੜੀ ਕੰਪਨੀ ਦਾ ਸੀਗਾ? ਕੰਪਨੀ ਕਿਹੜੀ ਸੀ ਭਰਾਵਾ? ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ? ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਸ਼ੁਕਰੀਆ ਜੀ, ਰਾਊ ਕਹਿਣਾ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਬੱਚੇ ਬਲਾਚੌਰ ਏਰੀਆ ਪਿੰਡ ਚਨਿਆਣੀ ਖੁਰਦ ਤੋਂ ਆਏ ਆ ਤੇ ਇਹ ਕੀਰਤਨ ਸਿੱਖਦੇ ਆ।
ਅੱਛਾ ਜੀ।
ਇਹਨਾਂ ਨੇ ਪਹਿਲੀ ਵਾਰੀ ਆਪਣੇ ਨਗਰ 'ਚ ਕੀਰਤਨ ਕੀਤਾ ਔਰ ਜਿੰਨੀ ਸੇਵਾ ਇਹਨਾਂ ਨੂੰ ਸੰਗਤ ਨੇ ਕੀਰਤਨ ਦੀ ਭੇਟਾ ਦਿੱਤੀ ਆ, ਤੇ ਉਹ ਸਾਰੀ ਭੇਟਾ ਜਿਹੜੀ ਆ ਉਹ ਇੱਥੇ ਇਹਨਾਂ ਨੇ ਅੱਜ ਸੇਵਾ ਕਰਤੀ ਲਿਆ ਕੇ।
ਵਾਹਿਗੁਰੂ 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 ਵਾਹਿਗੁਰੂ। ਕੀਰਤਨੀ ਜੱਥਾ ਕਿਹੜੇ ਨਗਰ ਤੋਂ?
ਚਨਿਆਣੀ ਖੁਰਦ ਬਲਾਚੌਰ।
ਚਨਿਆਣੀ ਖੁਰਦ ਬਲਾਚੌਰ ਤੋਂ।
ਹਾਂਜੀ।
ਪਹਿਲਾਂ ਤਾਂ ਬੱਚਿਓ ਤੁਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ। ਅੱਜ ਕੱਲ ਜਿੱਥੇ ਤੁਹਾਡੀ ਉਮਰ ਦੇ ਬੱਚੇ ਇੰਟਰਨੈਟ ਤੇ ਲੱਗੇ ਹੋਏ ਨੇ, ਸੋਸ਼ਲ ਮੀਡੀਆ ਤੇ ਬੈਠੇ ਸਾਰਾ ਸਾਰਾ ਦਿਨ ਦੇਖੀ ਜਾਂਦੇ ਨੇ, ਗੁਰਬਾਣੀ ਵੱਲ, ਬਾਣੀ ਵੱਲ, ਬਾਣੇ ਵੱਲ ਕੋਈ ਧਿਆਨ ਨਹੀਂ। ਤੁਸੀਂ ਬਹੁਤ ਲੱਕੀ ਹੋ, ਤੁਹਾਨੂੰ ਬਾਬਾ ਜੀ ਨੇ ਆਪਣੀ ਉਹ ਵਸਤਰਾਂ ਦੀ, ਉਸ ਬਾਣੀ ਦੀ ਸੇਵਾ ਚ ਲਾਇਆ ਹੋਇਆ। ਔਰ ਤੁਹਾਡਾ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇਹਨਾਂ ਬੱਚਿਆਂ ਨੂੰ ਇਸ ਰਾਹ ਤੇ ਤੋਰ ਰਹੇ ਹੋ। ਔਰ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ, ਤੁਸੀਂ ਗੁਰੂ ਦੀ ਬਾਣੀ ਨੂੰ ਤੇ ਬਾਣੇ ਨੂੰ ਹਮੇਸ਼ਾ ਆਪਣੇ ਨਾਲ ਜੋੜ ਕੇ ਰੱਖੋ ਤੇ ਇਸ ਪੰਜਾਬ ਦੇ ਵਿੱਚ, ਪੂਰੀ ਦੁਨੀਆ 'ਚ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਆਪਣੇ ਬਚਨਾਂ ਨਾਲ ਉਹਨਾਂ ਨੂੰ ਹਮੇਸ਼ਾ ਤੁਸੀਂ ਜੋੜੀ ਰੱਖੋ ਇਸ ਬਾਣੀ ਨਾਲ।
ਸਭ ਸੇਵਾ ਲੈ ਰਹੇ ਜੀ।